ਸਤਿ ਸ਼੍ਰੀ ਅਕਾਲ ਜੀ, ਤੇ ਇਸ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ ਤੁਹਾਡਾ। ਕੱਲ੍ਹ ਵਾਲੇ ਵਲੌਗ 'ਚ ਜਿੱਦਾਂ ਆਪਾਂ ਮੈਂਸ਼ਨ ਕੀਤਾ ਸੀਗਾ ਕਿ ਅਸੀਂ ਅੱਜ ਜਾ ਰਹੇ ਹਾਂ ਕਿਤੇ ਬਾਹਰ, ਤੇ ਉਹਦੇ ਕਰਕੇ ਅੱਜ ਉੱਠ ਗਿਆ। ਸਵੇਰ ਦਾ ਟਾਈਮ ਤਿੰਨ ਵਜੇ ਦਾ ਮਾਰਨਿੰਗ ਦਾ, ਤੇ ਮੈਂ ਉੱਠ ਕੇ ਆ ਗਈ ਹਾਂ ਹੁਣ ਕਿਚਨ ਦੇ ਵਿੱਚ। ਨਾਲ ਜੋ ਆਪਾਂ ਲੈ ਕੇ ਜਾਣਾ ਉਹਦੀ ਥੋੜ੍ਹੀ ਬਹੁਤੀ ਪ੍ਰੈਪਰੇਸ਼ਨ ਰਾਤ ਦੀ ਕੀਤੀ ਹੋਈ ਸੀਗੀ, ਤੇ ਮੈਂ ਕਿਹਾ ਹੁਣ ਉਹ ਬਣਾ ਲਾਂ, ਕਿਉਂਕਿ ਬੱਚਿਆਂ ਨੇ ਨਾਲ ਜਾਣਾ ਹੈ ਤੇ ਫਿਰ ਘਰ ਤੋਂ ਜਿਹੜਾ ਲੈ ਕੇ ਗਏ ਸਮਾਨ ਉਹ ਜ਼ਿਆਦਾ ਸਹੀ ਰਹਿੰਦਾ, ਤੇ ਇੱਕ ਅਸੀਂ ਮਾਰਨਿੰਗ ਟਾਈਮ ਨਿਕਲਣਾ ਤੇ ਉਦੋਂ ਤੱਕ ਬਾਜ਼ਾਰ ਵਗੈਰਾ ਖੁੱਲ੍ਹੇ ਵੀ ਨਹੀਂ ਹੁੰਦੇ। ਸੋ ਇਸ ਕਰਕੇ ਤੇ ਇਹ ਮੈਂ ਤਿਆਰੀ ਕਰ ਲਈ ਸੀ। ਇਡਲੀ ਰਾਤੀ ਬਣਾਈ ਸੀ ਤੇ ਉਹਨੂੰ ਮੈਂ ਕਿਹਾ ਤੜਕਾ ਲਗਾ ਲਾਂ। ਇਹ ਮੈਂ ਬਲੈਕ ਪਲੇਟ ਦੇ ਵਿੱਚ ਰੱਖੀ ਆ, ਤੇ ਸਵੇਰੇ ਰੋਸ਼ਨੀ ਘੱਟ ਹੋਣ ਦੇ ਕਰਕੇ ਨਾ ਤੇ ਉਹ ਬਲੈਕ ਵਾਲੀ ਪਲੇਟ ਦਿਖ ਨਹੀਂ ਰਹੀ, ਕਿਉਂਕਿ ਸੈਲਫ ਵੀ ਬਲੈਕ ਆ। ਤੇ ਇਹਨੂੰ ਮੈਂ ਕਿਹਾ ਤੜਕਾ ਲਗਾ ਲਾਂਗੀ, ਤੇ ਥੋੜ੍ਹਾ ਜਿਹਾ ਪਾਸਤਾ ਰਾਤੀ ਬੋਇਲ ਕੀਤਾ ਸੀਗਾ ਵਿੱਚ ਥੋੜ੍ਹੀ ਵੈਜੀਟੇਬਲ ਪਾ ਕੇ, ਤੇ ਇਹ ਦੋਨੋਂ ਬਣਾ ਲਾਂਗੀ। ਕੁਛ ਇਡਲੀ ਜਿਹੜੀ ਉਹ ਮੈਂ ਸਿੰਪਲ ਨਾਲ ਰੱਖ ਲਾਂਗੀ ਤੇ ਕੁਛ ਨੂੰ ਮੈਂ ਤੜਕਾ ਲਗਾ ਕੇ ਜਿਹੜਾ ਉਹ ਲੈ ਲਾਂਗੀ। ਤਿੰਨ ਵਜੇ ਆਪਾਂ ਉੱਠੇ ਸੀ ਤੇ ਟਾਈਮ ਹੋ ਗਿਆ ਚਾਰ ਵਜੇ ਦੇ ਕਰੀਬ, ਤੇ ਸਮਾਨ ਆਪਣਾ ਸਾਰਾ ਬਣ ਗਿਆ। ਕਿਚਨ ਆਪਾਂ ਸਾਫ਼ ਕਰਤੀ ਹੈ, ਬੋਟਲਸ ਰੱਖੀਆਂ, ਇੱਕ ਥਰਮਸ 'ਚ ਚਾਹ ਪਾ ਲੈਣੀ ਹੈ, ਦੋ 'ਚ ਆਪਾਂ ਪਾਣੀ ਫਿਲ ਕਰ ਲੈਣਾ। ਬਰਤਨ ਵਗੈਰਾ ਹੀ ਸਾਫ਼ ਕਰਕੇ ਰੱਖ ਦਿੱਤੇ ਆ, ਤੇ ਬਾਕੀ ਵੀ ਚਲੋ ਆਓ ਤੁਹਾਨੂੰ ਦਿਖਾ ਦਈਏ ਕਿ ਖਾਣਾ ਜੋ ਨਾਲ ਲੈ ਕੇ ਜਾਣਾ ਉਹ ਇੱਧਰ ਅਸੀਂ ਮੈਂ ਡਾਈਨਿੰਗ ਟੇਬਲ 'ਤੇ ਰੱਖ ਦਿੱਤਾ, ਤੇ ਹੁਣ ਸਾਰਾ ਪੈਕ ਕਰ ਲੈਣਾ ਮੈਂ। ਤੇ ਟਾਈਮ ਹੁਣ ਦੇਖੋ ਚਾਰ ਵਜੇ ਦਾ ਹੋ ਗਿਆ ਹਨਾ, ਬਾਹਰ ਵੀ ਆਵੇ ਬਿਲਕੁਲ ਹਨੇਰਾ ਇਸ ਟਾਈਮ 'ਤੇ, ਮੈਂ ਹੀ ਦਿਖਣ ਦੀ ਉਹਦੇ ਵਿੱਚ। ਤੇ ਮੰਮੀ ਚਲ ਗਏ ਹੁਣ ਨਹਾਉਣ, ਸਰਦਾਰ ਸਾਹਿਬ ਨੇ ਨਹਾ ਲਿਆ ਸੀ, ਉਹ ਪੱਗ ਬੰਨ੍ਹ ਰਹੇ। ਮੈਂ ਹੁਣ ਬੱਚਿਆਂ ਨੂੰ ਉਠਾਉਂਦੀ ਹਾਂ, ਉਹਨਾਂ ਨੂੰ ਰੈਡੀ ਕਰ ਦਿੰਦੀ ਹਾਂ ਤੇ ਫਿਰ ਖੁਦ ਵੀ ਰੈਡੀ ਹੋ ਜਾਂਦੀ ਹਾਂ ਤੇ ਆਪਾਂ ਨਿਕਲ ਜਾਣਾ। ਚਲੋ ਦੇਖਦੇ ਹਾਂ ਕਿੰਨੇ ਵਜੇ ਤੱਕ ਨਿਕਲਿਆ ਜਾਂਦਾ, ਤੇ ਪਰ ਨਿਕਲ ਜਾਣਾ ਟਾਈਮ 'ਤੇ। ਲਓ ਜੀ, ਟਾਈਮ ਹੋ ਗਿਆ ਹੈ ਪੰਜ ਵਜੇ ਦਾ, ਤੇ ਹੁਣ ਲੱਗੇ ਹਾਂ ਆਪਾਂ ਨਿਕਲਣ। ਤੁਰਦੇ ਤੁਰਦਿਆਂ ਫਿਰ ਵੀ ਟਾਈਮ ਲੱਗ ਜਾਂਦਾ ਬੱਚਿਆਂ ਦੇ ਨਾਲ ਨਾ, ਜਦੋਂ ਬੱਚਿਆਂ ਨੂੰ ਲੈ ਕੇ ਸਾਰਾ ਕੁਝ ਕਰਕੇ ਚੱਲਣਾ ਹੋਏ। ਵੈਸੇ ਸਾਡਾ ਸੀਗਾ ਟਾਰਗੇਟ ਕਿ ਅਸੀਂ ਸਾਢੇ ਕੁ ਚਾਰ ਵਜੇ ਨਿਕਲ ਜਾਂਗੇ, ਚਲੋ ਪਰ ਫਿਰ ਵੀ ਟਾਈਮ ਤਾਂ ਲੱਗ ਹੀ ਜਾਂਦਾ। ਤੇ ਨਿਕਲਦੇ ਹਾਂ ਹੁਣ, ਚੱਲਦੇ ਹਾਂ। ਪੰਜ ਵੱਜ ਕੇ, ਤਿੰਨ ਚਾਰ ਘੰਟੇ ਦਾ ਰਸਤਾ ਹੈ ਸਾਡਾ, ਤੇ ਪਹੁੰਚ ਜਾਣਾ ਅਸੀਂ ਟਾਈਮ 'ਤੇ, ਵਾਹਿਗੁਰੂ ਮਿਹਰ ਕਰਨ ਸੱਚੇ ਪਾਤਸ਼ਾਹ ਜੀ। ਚਲੋ ਜੀ ਆਜੋ, ਬਣੇ ਰਹੋ ਤੁਸੀਂ ਵੀ ਵਲੌਗ ਦੇ ਨਾਲ ਤੇ ਦਿਖਾਉਂਦੇ ਹਾਂ ਤੁਹਾਨੂੰ ਵੀ ਆਪਾਂ। ਸਵੇਰ ਦਾ ਟਾਈਮ ਪੰਜ ਵਜੇ ਦਾ ਹੈ ਤੇ ਮੌਸਮ ਬਾਹਰ ਬਹੁਤ ਵਧੀਆ, ਜਿੱਦਾਂ ਮਾਹੌਲ ਬਹੁਤ ਵਧੀਆ ਸੀ। ਆ ਨਾ ਪਿੰਡਾਂ ਦੇ ਵਿੱਚੋਂ ਦੀ ਰਸਤਾ ਪੈਂਦਾ, ਤਾਂ ਅੱਗੇ ਆ ਗਏ ਸੀ, ਅਸੀਂ ਬਿਆਸ ਪੁਲ ਪਾਰ ਕਰ ਰਹੇ ਹਾਂ। ਤੇ ਹੁਣ ਤੱਕ ਮੈਨੂੰ ਲੱਗਦਾ ਤੁਹਾਨੂੰ ਥੋੜ੍ਹਾ ਬਹੁਤ ਅੰਦਾਜ਼ਾ ਹੋ ਗਿਆ ਹੋਏਗਾ, ਅਸੀਂ ਜਾ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ ਵਾਸਤੇ।
ਅਤੇ ਬੱਚੇ ਬੜੇ ਖੁਸ਼ ਸੀਗੇ। ਅਤੇ ਇੱਥੇ ਮਤਲਬ ਰਸਤਾ ਵੀ ਬੜਾ ਵਧੀਆ ਸਾਡਾ ਮੌਸਮ ਦੇ ਨਾਲ ਸਫ਼ਰ, ਇੱਕ ਤਾਂ ਸਵੇਰ ਦੇ ਟਾਈਮ ਤੁਰੇ ਸੀ, ਉੱਤੋਂ ਵਿੱਚ ਵਿੱਚ ਬੱਦਲ ਸੀਗੇ, ਕਿਤੇ ਕਿਤੇ ਅਜੇ ਸੂਰਜ ਚੜ੍ਹ ਰਿਹਾ ਸੀ ਅਤੇ ਨਿਕਲ ਰਿਹਾ ਸੀ ਸੂਰਜ, ਅਤੇ ਪਰ ਬੱਦਲ ਵੀ ਬਣੇ ਹੋਏ ਸੀ, ਅਤੇ ਉਸ ਕਰਕੇ ਜਿਹੜਾ ਰਸਤਾ ਸੀ ਆਸਾਨੀ ਨਾਲ ਜਿਹੜਾ ਆਪਾਂ ਜਾ ਰਹੇ ਸੀ। ਅਤੇ ਇੱਥੇ ਛੋਟੀ ਬੇਟੀ ਜਿਹੜੀ ਉਹ ਤਾਂ ਸੌਂ ਗਈ ਸੀਗੀ, ਕਿਉਂਕਿ ਜਲਦੀ ਉੱਠਣ ਦੇ ਕਰਕੇ ਫਿਰ ਇੱਕ ਸਫ਼ਰ 'ਚ ਸੌਂ ਜਾਂਦੀ ਹੈ, ਅਤੇ ਪਰ ਵੱਡੀ ਨੂੰ ਨੀਂਦ ਨਹੀਂ ਆਉਂਦੀ ਅਤੇ ਇਹ ਆਸੇ ਪਾਸੇ ਦੇਖਣ ਡਈ। ਬਸ ਹੁਣ ਇੱਥੇ ਆਪਾਂ ਆ ਗਏ ਸੀਗੇ, ਐਂਟਰ ਕਰ ਗਏ ਸੀਗੇ ਆਪਾਂ, ਅਨੰਦਪੁਰ ਸਾਹਿਬ ਦੇ ਲਾਗੇ ਹੀ ਪਹੁੰਚ ਗਏ ਸੀ। ਅਤੇ ਨਾ ਪਹਾੜ ਕੱਟ ਕੇ ਅਤੇ ਇੱਥੇ ਅਨੰਦਪੁਰ ਸਾਹਿਬ ਵਾਲੇ ਜਿਹੜੇ ਕਾਰ ਸੇਵਾ ਵਾਲੇ ਬਾਬਾ ਜੀ ਆ ਨਾ, ਤਾਂ ਉਹ ਸੜਕ ਦਾ ਨਵੀਂ ਸੜਕ ਬਣਾ ਰਹੇ ਆ ਫੋਰ ਲਾਈਨ, ਅਤੇ ਉਹ ਦੇਖੀ ਸੀਗੀ। ਚਲੋ ਅਜੇ ਬਣ ਰਹੀ ਆ, ਪਰ ਜਦੋਂ ਪ੍ਰੋਪਰ ਬਣ ਜਾਏਗੀ ਫਿਰ ਕਾਫੀ ਆਸਾਨੀ ਹੋ ਜਾਏਗੀ ਆਉਣ ਜਾਣ ਦੀ। ਅਤੇ ਬਹੁਤ ਵਧੀਆ ਕਾਰਜ ਉਹਨਾਂ ਵੱਲੋਂ ਕੀਤਾ ਜਾ ਰਿਹਾ। ਅਤੇ ਇੱਥੇ ਜਿਹੜੇ ਛੋਟੇ ਛੋਟੇ ਪੱਥਰ ਸਾਈਡਾਂ 'ਤੇ ਹੁੰਦੇ ਆ ਨਾ, ਮੈਨੂੰ ਇਹਨਾਂ ਦਾ ਬੜੀ ਕਿਉਰਿਓਸਿਟੀ ਹੁੰਦੀ ਆ, ਅਤੇ ਮੈਂ ਬਾਰ ਬਾਰ ਇਹਨਾਂ ਨੂੰ ਕਹਿ ਰਹੀ ਸੀ ਕਿ ਮੈਂ ਇੱਥੋਂ ਦੋ ਚਾਰ ਪੱਥਰ ਲੈ ਲਾਂ, ਉਹਨਾਂ ਨੂੰ ਕਲਰ ਕਰਕੇ ਐਜ਼ ਅ ਡੈਕੋਰੇਸ਼ਨ ਪੀਸ ਘਰ 'ਚ ਰੱਖੇ ਹੋਣ, ਬਹੁਤ ਸੋਹਣੇ ਲੱਗਦੇ ਆ। ਅਤੇ ਤੁਹਾਨੂੰ ਵੀ ਕਿਸੇ ਨੂੰ ਇੱਦਾਂ ਦਾ ਸ਼ੌਂਕ ਹੈ ਤਾਂ ਜ਼ਰੂਰ ਦੱਸਿਓ। ਅਤੇ ਰਸਤੇ 'ਚ ਸਾਨੂੰ ਜਿੰਨੇ ਵੀ ਆ ਪੁਲ ਪਏ ਸੀ ਨਾ, ਇਹ ਖਰਾਬ ਸੀ, ਟੁੱਟੇ ਹੋਏ ਸੀ, ਬਾਕੀ ਸੜਕ ਤਾਂ ਚਲੋ ਠੀਕ ਹੈ। ਅਤੇ ਆ ਫਿਰ ਜਿਹੜਾ ਘਰੋਂ ਆਪਾਂ ਸਮਾਨ ਲੈ ਕੇ ਗਏ ਸੀ, ਆਪਾਂ ਰਸਤੇ 'ਚ ਜ਼ਿਆਦਾ ਨਹੀਂ ਕਿਤੇ ਰੁਕੇ, ਗੁਰਦੁਆਰੇ ਸਾਹਿਬ ਤੋਂ ਥੋੜ੍ਹਾ ਪਹਿਲਾਂ ਸੀਗਾ, ਅਤੇ ਇੱਥੇ ਬੱਚਿਆਂ ਨੂੰ ਵੀ ਭੁੱਖ ਲੱਗੀ, ਫਿਰ ਕਾਰ 'ਚ ਹੀ ਆਪਾਂ ਨਾਲ ਬ੍ਰੈਡ ਪਕੌੜੇ ਬਣਾ ਕੇ ਖੜ੍ਹੇ ਸੀ, ਅਤੇ ਹੋਰ ਬੱਚਿਆਂ ਦਾ ਛੋਟਾ ਮੋਟਾ ਸਮਾਨ ਹੀ ਥੋੜ੍ਹਾ ਬਹੁਤ ਇਹਨਾਂ ਨੇ ਖਾ ਲਿਆ ਸੀ ਪਹਿਲਾਂ, ਅਤੇ ਫਿਰ ਚਾਹ ਦੇ ਨਾਲ ਅਸੀਂ ਉਹ ਖਾਧਾ ਅਤੇ ਫਿਰ ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ। ਸਭ ਤੋਂ ਪਹਿਲਾਂ ਜਿਹੜੇ ਗੁਰਦੁਆਰਾ ਸਾਹਿਬ ਅਸੀਂ ਮੱਥਾ ਟੇਕਿਆ, ਉਹ ਸੀਗਾ ਤਖਤ ਸ੍ਰੀ ਕੇਸਗੜ੍ਹ ਸਾਹਿਬ। ਅਤੇ ਇੱਥੇ ਪਹੁੰਚ ਕੇ ਅਤੇ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕੀਤੇ।
ਚਲੋ ਜੀ, ਆ ਰਹੀ ਹੂੰ ਮੈਂ ਵੀ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਚਲੋ।
ਜਬ ਆਪ ਕੀਓ
ਇੱਦਾਂ ਨਾ ਗੁਰਦੁਆਰਾ ਸਾਹਿਬ 'ਚ ਆ ਕੇ ਅਤੇ ਬੱਚਿਆਂ ਨੂੰ ਤਾਂ ਇੱਕ ਅਲੱਗ ਹੀ ਖੁਸ਼ੀ ਚੜ੍ਹੀ ਹੁੰਦੀ ਆ। ਦੋਨੋਂ ਬੱਚੇ ਬਹੁਤ ਖੁਸ਼ ਸੀਗੇ। ਇੱਕ ਤਾਂ ਜਾਂ ਉਹਨਾਂ ਨੂੰ ਥੋੜ੍ਹਾ ਖੁੱਲ੍ਹਾ ਮਾਹੌਲ ਮਿਲਿਆ ਸੀ ਇਸ ਕਰਕੇ, ਅਤੇ ਉਹ ਤਾਂ ਬਸ ਅੱਗੇ ਅੱਗੇ, ਬਸ ਆਪਾਂ ਇੱਧਰ ਨੂੰ ਜਾਂਦੇ ਹਾਂ, ਇੱਧਰ ਨੂੰ ਜਾਂਦੇ ਹਾਂ। ਫਿਰ ਇੱਥੇ ਉਹਨਾਂ ਦੇ ਪਾਪਾ ਬੁਲਾ ਰਹੇ ਸੀ ਕਿ ਚਲੋ ਆ ਜਾਓ ਹੁਣ।
ਗੁਰਦੁਆਰਾ ਕੇਸਗੜ੍ਹ ਸਾਹਿਬ ਤੋਂ ਬਾਅਦ ਅਸੀਂ ਪਹੁੰਚ ਗਏ ਸੀਗੇ ਗੁਰਦੁਆਰਾ ਕੀਰਤਪੁਰ ਸਾਹਿਬ, ਜਿਨ੍ਹਾਂ ਨੂੰ ਗੁਰਦੁਆਰਾ ਪਤਾਲਪੁਰੀ ਸਾਹਿਬ ਵੀ ਆਖਿਆ ਜਾਂਦਾ ਹੈ। ਅਤੇ ਇੱਥੇ ਦਰਬਾਰ ਸਾਹਿਬ ਦਾ ਕੰਮ ਜਿਹੜਾ ਸੀ ਉਹ ਅੰਡਰ ਕੰਸਟਰਕਸ਼ਨ ਸੀ ਅਤੇ ਅੰਦਰੋਂ ਬਹੁਤ ਸੋਹਣਾ ਬਣ ਰਿਹਾ ਸੀ, ਅਜੇ 'ਚ ਕੰਮ ਚੱਲ ਰਿਹਾ ਸੀਗਾ। ਅਤੇ ਇੱਥੇ ਮੱਥਾ ਟੇਕਣ ਤੋਂ ਬਾਅਦ ਫਿਰ ਇਹ ਉਹ ਸਥਾਨ ਹੈ, ਜਿਵੇਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਜਿੱਥੇ ਅਸਥੀਆਂ ਪ੍ਰਵਾਹ ਕੀਤੀਆਂ ਜਾਂਦੀਆਂ। ਅਤੇ ਮਤਲਬ ਚਲੋ ਇਹ ਤਾਂ ਸੱਚਾਈ ਹੈ ਕਿ ਇੱਕ ਦਿਨ ਇਹ ਟਾਈਮ ਸਭ 'ਤੇ ਆਉਣਾ, ਪਰ ਇੱਥੇ ਜਾ ਕੇ ਨਾ ਜਦੋਂ ਦੇਖੀਦਾ ਤਾਂ ਮਨ ਕਾਫੀ ਦੁਖੀ ਹੁੰਦਾ। ਇਹ ਪਾਣੀ ਚੱਲਦਾ ਹੈ ਅਤੇ ਵਗਦਾ ਰਹਿੰਦਾ ਅੱਗੇ, ਅਤੇ ਇਸ ਦੇ ਵਿੱਚ ਹੀ ਅਸਥੀਆਂ ਪ੍ਰਵਾਹ ਜਿਹੜੀਆਂ ਉਹ ਕੀਤੀਆਂ ਜਾਂਦੀਆਂ। ਇਸ ਗੁਰਦੁਆਰਾ ਸਾਹਿਬ ਤੋਂ ਇੱਥੇ ਬਾਹਰ ਇੱਥੇ ਨਾ ਲਾਅਨ ਬਣੀ ਸੀ, ਫਾਊਂਟੇਨ ਲੱਗਾ ਹੋਇਆ ਅਤੇ ਛਾਂ ਸੀ, ਹਵਾ ਠੰਡੀ ਚੱਲ ਰਹੀ, ਬੱਚੇ ਬੜੇ ਖੁਸ਼ ਸੀ ਦੋਨੋਂ। ਫਿਰ ਕਹਿੰਦੇ ਕਿ ਥੋੜ੍ਹੀ ਦੇਰ ਆਪਾਂ ਇੱਥੇ ਖੇਡਣਾ, ਅਤੇ ਉਹਨਾਂ ਨੂੰ ਇੱਥੇ ਲੈ ਕੇ ਬੈਠ ਗਏ ਸੀ। ਇਸ ਗੁਰਦੁਆਰਾ ਸਾਹਿਬ ਤੋਂ ਹੀ ਅਸੀਂ ਲੰਗਰ ਜਿਹੜਾ ਉਹ ਛਕਿਆ ਸੀਗਾ ਅਤੇ ਫਿਰ ਇੱਥੇ ਥੋੜ੍ਹੀ ਉਹਨਾਂ ਨੇ ਆਪਣਾ ਇੰਜੋਏ ਕੀਤਾ। ਸੁੱਕੇ ਫੁੱਲ ਡਿੱਗੇ ਹੋਏ ਸੀ ਨੀਚੇ ਘਾਹ ਦੇ ਉੱਪਰ ਅਤੇ ਉਹਨਾਂ ਦੇ ਨਾਲ ਖੇਡਿਆ। ਇਹ ਸੀ ਅੱਜ ਦਾ ਵਲੌਗ। ਆਸ ਹੈ ਕਿ ਤੁਹਾਨੂੰ ਸਭ ਨੂੰ ਬਹੁਤ ਪਸੰਦ ਆਇਆ ਹੋਵੇਗਾ। ਸੋ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ।